ਕਿੰਨੇ ਦਾ ਕਹਿੰਦਾ? ਹਾਂ ਨਾ ਹੈ।
ਓਏ ਆ ਚੱਲ ਕੇ ਯਾਰ।
ਦੇਸੀ ਪਣਾ ਹੈਗਾ ਯਾਰ।
ਹਟ ਜਾ ਏ।
ਸਾਡੇ ਯਾਰ ਵੇਚੀ ਨਾ ਵੇਚੀ ਤੇਰੀ ਆ ਖੁਸ਼ੀ। ਹੁਣ ਨੇ ਅਸੀਂ ਪੰਜ ਰੁਪਏ ਬਾਹਠ ਸੌ ਦੀ ਦੇ ਜਾਂ ਪਾ ਲਾ ਜਾਨ ਦੇ ਪਰੇ ਹੋਏ।
ਦਸ ਕਿਲੋ ਵਜਨ ਆ ਯਾਰ ਇਹਦਾ।
ਰੌਲਾ ਵਜਨ ਹੈ।
ਹੈ।
ਜਾਂ ਤਰੇਹਠ ਸੌ ਦੀ ਹੋ।
ਹਜ਼ਾਰ ਪਾ ਦਨੇ ਪੰਜ ਛੇ ਫਿਰ ਵਿੱਚ। ਰਵਾਨਾ ਨਹੀਂ ਹੋਣੀ ਉਹਦਾ।
ਆ ਫੜੀ ਯਾਰ। ਓ ਯਾਰ ਪਾ ਲਾ ਵੇਚੀ।
ਉਹ ਲਿਖਾਈ ਇਹ ਕਰਾ ਦੂ ਯਾਰ।
ਓਏ ਖੜ ਜਾ ਹੁਣ, ਤੂੰ ਚੌੜਾ ਹੋ ਗਿਆ, ਹੁਣ ਮੈਨੂੰ ਲਈ ਫਿਰੇਗਾ ਇੱਥੇ।
ਉਹ ਬਰਬਰੀ ਸੀ, ਨਾਲ ਦੀ ਨਾਲ ਵਿਕ ਜਾਂਦਾ ਬਰਬਰੀ। ਇਹਨਾਂ ਨੂੰ ਦੇਸੀਆਂ ਨੂੰ ਕੌਣ ਲੈਂਦਾ? ਲਿਫਾਫਾ ਪੂਰਾ ਯਾਰ ਘੈਂਟ ਲਈ ਫਿਰਦਾ ਤੂੰ।
ਪਤਾ ਹੀ ਨਹੀਂ ਲੱਗਾ ਕੀ ਹੋ ਗਿਆ। ਫੜ ਲੈ ਹੁਣ ਬੋਣੀ ਕਰੀਏ ਕਸਮ ਨਾਲ ਜੇ ਕੋਈ ਐ ਕਰ, ਪੈਸੇ ਵੀ ਰੱਖ ਲੈ, ਪੱਠ ਵੀ ਰੱਖ ਲੈ, ਜੇ ਤੇਰੀ ਵੱਧ ਲਵੇ ਦੇ ਦੀ।
ਹੁਣ ਮੋੜੀ ਨਾ। ਕਰ ਲਾ, ਕਰ ਲਾ ਬੋਣੀ।
ਜਾ ਆ ਭੋਮੇ ਨੂੰ ਮੈਂ ਵੀਡੀਓ 'ਚ ਕਹਿੰਦਾ, ਜਾ ਲੈ ਜਾ।
ਗਿਣ ਲਾ, ਗਿਣ ਲਾ, ਮੱਥੇ ਨਾਲ ਲਾਇਆ ਕਰ ਤੇਰਾ ਕਰਮ ਬਹੁਤ
ਹਾਂ,
ਉਹ ਤੇਰੀ ਇੱਜ਼ਤ ਮੈਂ ਕਰਦਾ ਵੀ ਯਾਰ ਬੋਣੀ।
ਚੰਗੇ ਆ, ਇੱਥੇ ਆਉਂਦੇ ਦਾ ਹੀ ਵਿਕ ਜਾਂਦਾ ਤੇਰਾ।
ਤੇਰਾ ਆਉਣ ਸਾਰੀ ਸੌਦਾ ਹੋ ਜਾਂਦਾ।
ਉਹ ਯਾਰ ਕਰ ਲੋ ਯਾਰ, ਕਿਉਂ ਨਵੇੜ ਨਿਬੜਿਆ ਨਿਬੜਿਆ ਸੌਦਾ।
ਕੀ ਹੋ ਗਿਆ?
ਹੂੰ, ਸਹੀ ਗੱਲ ਆ, ਪੈਸੇ ਬਹੁਤ ਲਾਤੇ ਬਿੱਟੂ।
ਓਏ ਮੰਨ ਜਾ ਓਏ, ਤੇਰੇ ਪੈਸੇ ਗਲਤ ਲਾਇਆ।
ਬਿੱਟੂ
ਪੈਂਹਠ ਸੌ ਦੀ ਮੰਗਾ ਦੀ ਯਾਰ ਅੰਕਲ ਯਾਰ।
ਮੈਂ ਸੱਤ ਦੀ ਕਹਿੰਦਾ ਪੂਰੀ ਯਾਰ, ਕਸਰ ਨਹੀਂ।
ਸੱਤ ਦੀ ਯਾਰ ਕੀ ਫਰਕ ਹੀ ਨਹੀਂ, ਮਾਨ ਨਹੀਂ ਕਰਦਾ।
ਉਹ ਦੇ ਦੇ, ਮੁੜ ਕੇ ਪੰਜ ਦੀ ਦਿੰਦਾ ਫਿਰੂ ਇਹ।
ਆ ਬਿੱਟੂ ਓਏ, ਬਿੱਟੂ ਓਏ, ਬਿੱਟੂ ਆ ਜਾ ਯਾਰ, ਦੇ ਪੈਸੇ, ਆ ਜਾ ਓਏ, ਆ ਜਾ ਯਾਰ।
ਆ ਜਾ ਯਾਰ।
ਉਹ ਦੇ ਦੇ, ਚੰਗਾ ਰਹੇਗਾ।
ਪਾਚੀ ਇਹਦੀ ਕੀਤੀ ਆ, ਤੁਸੀਂ ਇੰਨੇ ਪੈਸਿਆਂ ਦੇ ਤਾਂ ਕਰਵਾ ਲੈਂਦੇ।
ਓਏ ਆ ਜਾ ਯਾਰ, ਆਪਦੀ ਆਪਦੀ ਰੌਲਾ ਇਹਦਾ। ਲੈ ਪਰ ਵੇਚਦਾ ਤੂੰ ਵੀ ਨਹੀਂ ਆ। ਫੜੀ ਬਿੱਟੂ ਓਏ, ਫੜੀ, ਪੈਸੇ ਵੀ ਨਾ ਦੇਈ ਭਾਵੇਂ ਇਹਨੂੰ ਮਹੀਨੇ ਨੂੰ ਦੇ ਦੇ।
ਨਹੀਂ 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 ਨਹੀਂ, ਉਹ ਨਹੀਂ ਨਹੀਂ, ਮੈਂ ਨਹੀਂ ਲੈਣੀ ਜੀ, ਇਹਦੇ ਚ ਕੀ?
ਲਿਖਾਈ ਕਰਾ ਲੂਗਾ ਬਿੱਟੂ ਯਾਰ, ਜਾ ਕਰਾ ਬਿੱਟੂ ਓਏ, ਕੁਛ ਨੀ ਕਰ ਲੈ ਲੈ।
ਨਹੀਂ ਨਹੀਂ, ਮੈਂ ਨਹੀਂ ਕਰਾ ਲੂੰਗਾ। ਲਿਖਾਈ ਤੂੰ ਵਿੱਚ ਕੀਤੀ ਆ, ਲਿਖਾਈ ਤੂੰ ਵਿੱਚ ਕੀਤੀ, ਮੈਨੂੰ ਇਹ ਚ ਕੀ ਬਚਣਾ ਯਾਰ? ਦੱਸ, ਉਹੀ ਗੱਲਾਂ ਤੂੰ ਕਰਦਾ ਕੀ ਬਚਣਾ ਹੁੰਦਾ?
ਕੀ ਕਰਦਾ ਯਾਰ ਤੂੰ?
ਲੈ ਦੱਸ, ਲਿਖਾਈ ਮੇਰੇ ਮੈਂ ਨਹੀਂ ਲੈਣੀ।
ਅਗਲੇ ਤੋਂ ਪੁੱਛ ਤਾਂ ਲੈ।
ਜਿਹੜੀ ਲਿਖਾਈ ਤੂੰ ਵਿੱਚ ਕੀਤੀ ਆ, ਉਸੇ ਗੱਲ ਤੇ ਰਹਿ ਹਨਾ।
ਜਾ ਲੈ। ਉਹ ਲਿਆ ਹੁਣ
ਵੀਡੀਓ ਆ, ਲਿਖਾਈ ਤੂੰ ਵਿੱਚ ਕੀਤੀ, ਲਿਖਾਈ ਕਰਾ ਲਾ ਸਾਢੇ ਛੇ ਚ ਮੈਂ ਕਿਉਂ ਬਈ? ਸਾਢੇ ਛੇ ਚ ਤੂੰ ਲਿਖਾਈ ਕੀਤੀ, ਉਹ ਗੱਲ ਤੇ ਜਵਾਨ ਤੇ ਖੜ ਉੱਥੇ ਜਿਹੜੀ ਤੂੰ ਗੱਲ ਗਿਣ ਕੇ ਮੈਂ ਕੋਈ ਤੇਰੇ ਤੋਂ ਭੱਜਿਆ ਨਹੀਂ ਉਹਦੀ ਗੱਲ।
ਮੜੇ ਹੂੰ
ਓਏ ਆ ਨਾ ਫੜਾ। ਓ ਛੱਡ ਯਾਰ ਖੈੜ ਆਈ।
ਆ ਇਹਦੇ ਪਰਚੀ ਗਾਂ ਲੰਘ ਜਾਂਦੇ ਪਰਚੀ।
ਲੈ ਮਾੜਾ ਕਰੀ ਪਾਸਾ।
ਬਾਈ ਯਾਰ ਤੁਸੀਂ
ਲੈ ਵੀ ਬਾਈ ਨੇ ਉਹ ਪੱਠ ਨਹੀਂ ਬਣੀ ਤੇ ਆਹ ਲੈ ਲਈ ਪੱਠ। ਕਿੰਨੇ ਦਾ ਹੋ ਗਿਆ?
ਲਓ ਜੀ ਦੋਸਤੋ, ਸੌਦਾ ਚੱਲਦਾ ਚੱਲਦਾ ਤੇ ਉਹ ਪੱਠ ਚੱਲਦੇ ਤੇ ਬਾਈ ਨੇ ਆ ਨਵੇਂ ਸਿਰੋਂ ਆਹ ਪੱਠ ਦਾ ਸੌਦਾ ਕਰ ਲਿਆ ਤੇ
ਕਿੰਨੇ ਦਾ ਕਰ ਲਿਆ? ਚੱਲ ਬਈ ਆਹ ਤਾਂ ਵਧੀਆ ਹੋ ਗਿਆ। ਕਿੰਨੇ ਦੀ? ਪੰਜ ਦੀ।
ਚੱਲਦੇ ਸੌਦੇ ਸੋਨੇ ਦੋਸਤੋ, ਸੌਦਾ ਸੌਦਾ ਹੁੰਦਾ ਇਹਦਾ ਹੋਇਆ ਨਹੀਂ, ਇਹਦਾ ਲਿਖਾਈ ਵੀ ਦੇ
ਪੰਜ ਹਜ਼ਾਰ ਦਾ ਸੌਦਾ ਸਿਰੇ ਲੱਗ ਗਿਆ ਦੋਸਤੋ। ਤੇ ਪਹਿਲਾਂ ਇਹਦਾ ਸੌਦਾ ਚੱਲਦਾ ਚੱਲਦਾ
ਉਹ ਵਪਾਰੀ ਐ
ਚੱਕਰ ਪੈ ਗਿਆ ਸੀ ਤੇ ਹੁਣ
ਨਾਲ ਦੀ ਨਾਲ ਆਹ ਪੱਠ ਦਾ ਸੌਦਾ ਚੱਲਦਾ ਉਹਦਾ
ਬੰਦੇ ਯਾਰ, ਇਹਨਾਂ ਨੂੰ ਪਤਾ ਸਾਰੇ ਕੰਮ ਦਾ।
ਬਿੱਟੂ ਭਾਗ ਥੜੇ ਵਾਲੇ ਨੇ।
ਬਸ ਠੀਕ ਆ ਹੁਣ।
ਕਰਿਆ ਹੁਣ।
ਬਿੱਟੂ, ਕਿੰਨੇ ਦੇ ਖਰੀਦ ਲਈ ਬਾਈ ਓਏ?
ਖਮਸ ਦੀ।
ਪੰਜ ਹਜ਼ਾਰ ਦੇ।
ਓਕੇ।
ਚਲੋ
ਤੇ ਮਿਲਦੇ ਆਂ ਦੋਸਤੋ ਇਦਾਂ ਅਗਲੀ ਵੀਡੀਓ ਦੇ ਨਾਲ
ਲੈ
ਆਹਾ।
ਪਿੰਡ ਸੂਰਾ ਬੱਕਰਾ ਮੰਡੀ ਦੇ।
ਇਹਦਾ ਵੀ ਨਾਲ ਹੀ ਚੱਲ ਪਿਆ ਕੰਮ, ਨਵੇੜੋ।
ਇਹਦਾ ਵੀ ਨਿਬੇੜ ਦੇ ਜਰਾ।
ਕੰਮ ਇਹਦਾ ਵੀ।
ਨਹੀਂ ਯਾਰ, ਨਹੀਂ ਮੈਂ ਤਾਂ ਥੋੜਾ ਮੁੱਲ ਨਹੀਂ ਮੈਂ ਕਰਦਾ ਹੁੰਦਾ।
ਨਹੀਂ, ਮੈਂ ਦਵਾਈਆਂ ਤੇਰੀ ਸੌ ਪਰ ਤੇਰੀ ਤਾਂ ਧਰਮ ਨਾਲ ਜੇ ਯਾਰ, ਮੈਂ ਝੂਠ ਨਹੀਂ ਮਾਰਦਾ।
ਆਪਾਂ ਤਾਂ ਚੱਕ ਦਿਆਂਗੇ, ਪੱਠਾਂ ਵਧੀਆ ਹੈ।
ਇੱਕ ਆ ਦੇ ਦੇ ਮੈਨੂੰ।
ਚੱਲ ਕੋਈ ਗੱਲ।
ਇਹਦਾ ਕੀ ਆ ਨਾ?